ਕੀ ਗੱਲ ਹੋਈ ਸੀ?
ਅੱਜ ਜਿੱਦਾਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਕਿ ਉਸ ਤੋਂ ਬਾਅਦ ਅਸੀਂ ਜਿਹੜਾ ਹੈ ਆਪਣਾ ਪੀਸਫੁਲੀ ਪ੍ਰੋਟੈਸਟ ਕਰਾਂਗੇ ਬੱਸਾਂ ਬੰਦ, ਪਰ ਰਾਤ ਨੂੰ ਇਹ ਸਰਕਾਰ ਦੇ ਪਤਾ ਨਹੀਂ ਇਹਦੇ ਮਨ 'ਚ ਕੀ ਸ਼ੰਕਾ ਹੈ, ਇਹਨੇ ਰਾਤ ਨੂੰ ਸਾਡੇ ਜਿਹੜੇ ਮੁੱਖ ਆਗੂ ਨੇ, ਕਈ ਡਿਪੂਆਂ ਦੇ ਆਗੂ ਜਿਹੜੇ, ਉਹ ਰਾਤ ਨੂੰ ਹਾਊਸ ਅਰੈਸਟ ਕਰ ਲਏ ਜਾਂ ਉਹਨਾਂ ਨੂੰ ਇੱਕ ਥਾਣੇ ਦੇ ਵਿੱਚ ਲੈ ਗਏ। ਸੋ ਉਹਦੇ ਵਿਰੋਧ ਦੇ ਵਿੱਚ ਅਸੀਂ ਸਵੇਰ ਤੋਂ ਹੀ ਮੁਕੰਮਲ ਤੌਰ ਤੇ ਬੰਦ ਕਰਕੇ ਬੈਠੇ ਸੀ। ਅਸੀਂ ਪ੍ਰਸ਼ਾਸਨ ਨਾਲ ਸ਼ਾਂਤਮਈ ਢੰਗ ਨਾਲ ਪ੍ਰਦਰਸ਼ਨ ਕਰ ਰਹੇ, ਪਰ ਪ੍ਰਸ਼ਾਸਨ ਆਪਣਾ ਅੜੀਅਲ ਰਵੱਈਆ ਵਰਤਦਾ ਹੋਇਆ ਜਾਂ ਲਾ ਲਓ ਕਿ ਨਾਲ ਹੀ ਮੈਨੇਜਮੈਂਟ ਰਲ ਕੇ ਕਿ ਸਾਨੂੰ ਜਿਹੜਾ ਸਾਡਾ ਪ੍ਰੋਟੈਸਟ ਤੋੜਨ ਦੀ ਕੋਸ਼ਿਸ਼ ਕਰ ਰਹੇ ਸੀ, ਜਿਹਦੇ ਰੋਸ ਵਜੋਂ ਅਸੀਂ ਪੈਟਰੋਲ ਦੀਆਂ ਬੋਤਲਾਂ ਲੈ ਕੇ ਆਪਣੇ ਤੇ ਛਿਣਕ ਕੇ ਅੱਗ ਲਾਉਣ ਦੀ ਕੋਸ਼ਿਸ਼ ਕੀਤੀ। ਸੋ ਫਿਲਹਾਲ ਸਾਡੇ ਨਾਲ ਧੱਕਾ ਮੁੱਕੀ ਕਰਨ ਤੋਂ ਬਾਅਦ ਹੁਣ ਪ੍ਰਸ਼ਾਸਨ ਆਪਣੀ ਥੋੜ੍ਹਾ ਪਿੱਛੇ ਬੈਕਫੁੱਟ ਤੇ ਗਿਆ ਹੈ ਤੇ ਉਹਨਾਂ ਵੱਲੋਂ ਕਿਹਾ ਗਿਆ ਕਿ ਅਸੀਂ ਤੁਹਾਨੂੰ ਕੁਛ ਨਹੀਂ ਕਹਿੰਦੇ, ਤੁਸੀਂ ਆਪਣਾ ਜੋ ਪ੍ਰੋਟੈਸਟ ਕਰ ਰਹੇ ਹੋ ਉਹ ਇਸੇ ਤਰੀਕੇ ਜਾਰੀ ਰੱਖੋ। ਫਿਲਹਾਲ ਅਸੀਂ ਜਿਹੜਾ ਰੋਡ ਬਲੋਕ ਨਹੀਂ ਕੀਤਾ ਹੋਇਆ, ਅਸੀਂ ਰੋਡ ਨੂੰ ਚੱਲਦਾ ਰੱਖਿਆ ਹੋਇਆ, ਪਰ ਸਿਰਫ ਬੱਸ ਸਟੈਂਡ ਬੰਦ ਕੀਤਾ ਹੋਇਆ।
ਤੇ ਜੇ ਆਪਾਂ ਗੱਲ ਕਰੀਏ ਤੇ ਜਿਹੜੇ ਧਰਨਾ ਤੁਹਾਨੂੰ ਨਾ, ਇਹਦੇ ਨਾਲ ਆਮ ਪਬਲਿਕ ਨੂੰ ਕਾਫੀ ਪਰੇਸ਼ਾਨੀ ਦਾ ਸਾਹਮਣਾ।
ਬਿਲਕੁਲ ਜੀ, ਆਮ ਪਬਲਿਕ ਨੂੰ ਪਰੇਸ਼ਾਨੀ ਹੋ ਰਹੀ ਹੈ, ਸਾਨੂੰ ਬਿਲਕੁਲ ਇਸ ਚੀਜ਼ ਨਾਲ ਹੀ ਸਹਿਮਤ ਹਾਂ, ਪਰ ਇਸ ਸੰਬੰਧੀ ਅਸੀਂ ਕਾਫੀ ਨੋਟਿਸ ਜਿਹੜੇ 2 ਮਹੀਨੇ ਪਹਿਲਾਂ ਵੀ ਦੇ ਚੁੱਕੇ ਆ, ਪਰ ਪ੍ਰਸ਼ਾਸਨ ਆ ਜਾਂ ਮੈਨੇਜਮੈਂਟ ਆ, ਉਹ ਚੀਜ਼ਾਂ ਮੰਗਾਂ ਨੂੰ ਲਾਗੂ ਕਰਨ ਦੀ ਬਜਾਏ ਕਿਲੋਮੀਟਰ ਸਕੀਮ ਦਾ ਜਿਹੜਾ ਕੁਹਾੜਾ, ਉਹ ਮੁੜ ਕੇ ਦੁਬਾਰਾ ਤੋਂ ਦੁਬਾਰਾ ਟੈਂਡਰ ਲਿਆ ਕੇ ਸਾਨੂੰ ਇਸ ਬੰਦ ਲਈ ਮਜਬੂਰ ਕਰਦੇ ਕਿ ਤੁਸੀਂ ਬੰਦ ਕਰੋ ਤੇ ਰੋਸ ਪ੍ਰਦਰਸ਼ਨ ਕਰੋ।
ਜਿਹੜੀਆਂ ਹੜਤਾਲ ਆ ਪੀਆਰਟੀਸੀ ਦੀ ਹੈ?
ਬਿਲਕੁਲ, ਪੀਆਰਟੀਸੀ ਦੇ ਨਾਲ ਹੀ ਸਾਰੇ ਦੇ ਸਾਰੇ ਡਿਪੂ ਰੋਡਵੇਜ਼ ਦੇ, ਪਨਬੱਸ ਦੇ, ਪੂਰੇ ਦੇ ਪੂਰੇ 27 ਡਿਪੂ ਅੱਜ ਦੀ ਡੇਟ ਦੇ ਵਿੱਚ ਮੁਕੰਮਲ ਤੌਰ ਤੇ ਬੰਦ ਪਏ ਨੇ।
ਜਿੱਦਾਂ ਕਿ ਤੁਸੀਂ ਸਾਰੇ ਗੇਟ ਬੰਦ ਕੀਤੇ, ਪ੍ਰਾਈਵੇਟ ਬੱਸਾਂ ਵੀ ਨਹੀਂ ਅੰਦਰ ਆ ਰਹੀਆਂ।
ਬਿਲਕੁਲ, ਪ੍ਰਾਈਵੇਟ ਬੱਸਾਂ ਬਾਹਰੋਂ ਬਾਹਰ ਚੱਲ ਰਹੀਆਂ, ਪਰ ਅਸੀਂ ਬੱਸ ਸਟੈਂਡ ਦੇ ਅੰਦਰ ਨਹੀਂ ਕਿਸੇ ਨੂੰ ਵੀ ਆਉਣ ਦੇਵਾਂਗੇ। ਅਸੀਂ ਬਾਹਰੋਂ ਬਾਹਰ ਅਸੀਂ ਉਹਨਾਂ ਨੂੰ ਕਿਹਾ ਕਿ ਤੁਸੀਂ ਚਲਾਈ ਜਾਓ, ਜੇ ਕਿਤੇ ਰੋਡ ਦੇ ਉੱਤੇ ਜਾਮ ਲੱਗਦਾ ਤਾਂ ਜ਼ਰੂਰ ਅਸੀਂ ਇੱਕ ਬੱਸ ਸਟੈਂਡ ਦਾ ਇੱਕ ਗੇਟ ਖੋਲ੍ਹ ਕੇ ਥੋੜ੍ਹਾ ਜਿਹਾ ਉਹਨਾਂ ਨੂੰ ਰਿਲੀਜ਼ ਦਿੱਤਾ ਕਿ ਉਹ ਬੱਸਾਂ ਅੰਦਰ ਦੇ ਅੰਦਰ ਘੁਮਾ ਸਕਦੇ ਹੋ ਤੁਸੀਂ।
ਪੰਜਾਬ ਪ੍ਰਧਾਨ ਨੂੰ ਵੀ ਮਤਲਬ ਆਪਣੇ
ਡਿਟੇਨ ਕਰਨ ਦੀ ਕੋਸ਼ਿਸ਼ ਕਰ ਰਹੇ, ਪਰ ਫਿਲਹਾਲ ਅਜੇ ਤੱਕ ਨਹੀਂ ਕੀਤਾ ਗਿਆ ਜੀ।
ਕੀ ਮੰਗ ਕੀ ਤੁਹਾਡੀ ਹੁਣ?
ਮੰਗ ਇਹੀ ਹੈ ਕਿ ਕਿਲੋਮੀਟਰ ਬੱਸਾਂ ਦਾ ਟੈਂਡਰ ਰੱਦ ਕਰੋ ਤੇ ਆਉਣ ਵਾਲੇ ਸਮੇਂ ਦੇ ਵਿੱਚ ਮਹਿਕਮੇ ਦੀਆਂ ਬੱਸਾਂ ਪਾਈਆਂ ਜਾਣ, ਕਿਲੋਮੀਟਰ ਬੱਸ ਸਕੀਮ ਦੀ ਕੋਈ ਵੀ ਬੱਸ ਨਾ ਪਾਈ ਜਾਵੇ।
ਠੀਕ ਹੈ।